ਸੜਕ ਹੈ, ਉਹ ਜੰਪ ਦਵਾਉਣ ਵਾਲੀ ਸੜਕ ਹੈ। ਜਿਸ ਕਿਸੇ ਨੇ ਵੀ ਕੋਈ ਲੱਸੀ ਲੁੱਸੀ ਬਣਾਉਣੀ ਹੋਵੇ ਤਾਂ ਉਹ ਆਪਣੀ ਗੱਡੀ ਦੇ ਵਿੱਚ ਸਿਰਫ ਦਹੀਂ ਤੇ ਪਾਣੀ ਮਿਕਸ ਕਰਕੇ ਰੱਖ ਦੇਵੇ। ਸਤਵਾਰੀ ਤੋਂ ਚੱਲੇ, ਆਪਣਾ ਏਅਰਪੋਰਟ ਤੋਂ ਚੱਲੇ ਤੇ ਮੀਰਾ ਸਾਹਿਬ ਤੱਕ ਲੱਸੀ ਬਣ ਕੇ ਤਿਆਰ ਹੋ ਜਾਏਗੀ ਤੇ ਬਰਫ਼ ਲੈ ਕੇ ਪਾਓ, ਲੱਸੀ ਪੀਓ ਤੇ ਨਾਲ ਹੀ ਇਹਨਾਂ ਮਿਨਿਸਟਰਾਂ ਨੂੰ ਵੀ ਪਿਲਾਓ ਜਿਨ੍ਹਾਂ ਨੇ ਅੱਜ ਤੱਕ ਇਹ ਸੜਕ ਨਹੀਂ ਬਣਾਈ। ਹੋ ਸਕਦਾ ਉਹਨਾਂ ਦਾ ਦਿਮਾਗ ਠੰਡਾ ਹੋਵੇ ਔਰ ਇਸ ਸੜਕ ਦੇ ਵੱਲ ਜਿਹੜਾ ਹੈ ਉਹ ਪੂਰਾ ਪੂਰਾ ਧਿਆਨ ਦਿਓ। ਆਪ ਜੀ ਨੇ ਨਵੀਂ ਇੱਕ ਇਨਫੋਰਮੇਸ਼ਨ ਦਿੱਤੀ ਹੈ, ਸਾਡੇ ਤੱਕ ਨਹੀਂ ਸੀ ਪਹੁੰਚੀ, ਅਸੀਂ ਆਪਣੇ ਚੈਨਲ ਦੇ ਮਾਧਿਅਮ ਤੋਂ ਤੁਹਾਨੂੰ ਦਿਖਾ ਰਹੇ ਹਾਂ ਔਰ ਸੁਣਾ ਵੀ ਰਹੇ ਹਾਂ।
ਮਟੀਰੀਅਲ ਦੇਖਦੇ ਰਹੋ ਆਪ।
ਇਹ ਲੁੱਕ ਜਿਹੜੀ ਹੈ ਦਿਖਾਈ ਜਾਵੇ ਜੀ।
ਇਹ ਸਪੈਸ਼ਲ ਕਿਸਮ ਦਾ ਮਟੀਰੀਅਲ ਭੇਜਿਆ ਗਿਆ ਹੈ, ਸਪੈਸ਼ਲ ਕਿਸਮ ਦਾ ਮਟੀਰੀਅਲ ਭੇਜਿਆ ਗਿਆ ਹੈ।
ਕੀ ਬਾਤ ਹੈ, ਕੀ ਬਾਤ ਹੈ। ਇਹ ਕਿਹੜੀ ਕੰਟਰੀ ਦਾ ਜੀ?
ਉਹ ਇਹ ਕੰਟਰੀ ਹੁਣ ਇਹ ਪਤਾ ਚੱਲੇਗਾ ਕਿ ਗੁਜਰਾਤ ਤੋਂ ਆਇਆ ਹੈ, ਕਿਉਂਕਿ ਹਿੰਦੁਸਤਾਨ 'ਚ ਸਭ ਤੋਂ ਵੱਡਾ ਮਾਡਲ ਜਿਹੜਾ ਸੀਗਾ, ਗੁਜਰਾਤ ਮਾਡਲ ਹੀ ਸੀਗਾ।
ਓਹੋ, ਅੱਛਾ, ਇਹ ਗੁਜਰਾਤ ਮਾਡਲ ਤਿਆਰ ਹੋ ਰਿਹਾ।
ਇਹ ਗੁਜਰਾਤ ਮਾਡਲ ਹੈ, ਇਹ ਗੁਜਰਾਤ ਮਾਡਲ ਹੀ ਤਿਆਰ ਕੀਤਾ ਜਾਣਾ ਹੈ।
ਫਿਰ ਵੀ ਕੁਝ ਕੋਈ ਤੁਹਾਡੇ ਨੇਤਾ ਲੋਕ, ਹੋਰ ਜਿਹੜੇ ਲੋਕੀ ਕਿਸੇ ਨਾ ਕਿਸੇ ਜਗ੍ਹਾ ਤੇ ਪਹੁੰਚੇ ਹੋਣਗੇ, ਲੰਘਦੇ ਨੇ ਇੱਥੋਂ, ਰੋਜ਼ ਦੇਖਦੇ ਨੇ ਸੜਕ।
ਸਰ, ਐਡਮਿਨਿਸਟ੍ਰੇਸ਼ਨ ਦੇ ਕਈ ਅਫਸਰਾਂ ਇੱਥੋਂ ਨਿਕਲਦੇ ਨੇ।
ਜੀ ਜੀ ਬਿਲਕੁਲ।
ਇਹ ਉਹਨਾਂ ਨੂੰ ਖੁਦ ਗਿਆਤ ਹੋਣਾ ਚਾਹੀਦਾ ਕਿ ਕਿਸੇ ਰੋਡ ਦੀ ਹਾਲਤ ਕੀ ਹੈ। ਰੋਜ਼ ਨਿਕਲਦੇ ਨੇ, ਰੋਜ਼ ਜਾਂਦੇ ਨੇ ਜਨਾਬ, ਰੋਜ਼ ਐਸਡੀਐਮ ਸਾਹਿਬ ਵੀ ਜਾਂਦੇ ਨੇ, ਐਸਡੀਪੀਓ ਸਾਹਿਬ ਵੀ ਜਾਂਦੇ ਨੇ।
ਰੋਜ਼ ਜਾਂਦੇ ਨੇ।
ਤੇ ਇਹ ਉਹਨਾਂ ਨੂੰ ਖੁਦ
ਕਿਉਂਕਿ ਇਸ ਇਲਾਕੇ ਦੇ ਤਹਿਸੀਲਦਾਰ ਵੀ ਸਾਰੇ ਇੱਥੋਂ ਹੀ ਨਿਕਲ ਕੇ ਜਾਂਦੇ ਨੇ।
ਬਿਲਕੁਲ, ਤਹਿਸੀਲਦਾਰ ਸਾਹਿਬ ਵੀ ਜਾਂਦੇ ਨੇ ਇੱਥੋਂ, ਜੱਜ ਸਾਹਿਬ ਵੀ, ਈਵਨ ਕਿ ਜੱਜ ਸਾਹਿਬ ਵੀ ਜਾਂਦੇ ਨੇ, ਮੁਨਸ਼ੀ ਦੇ ਜੱਜ ਸਾਹਿਬ ਵੀ, ਦੋ ਦੋ ਜੱਜ ਸਾਹਿਬ ਜੰਪ ਲੱਗਦੇ ਨੇ, ਪਰ ਉਹਨਾਂ ਦੇ ਦਿਲ ਨੂੰ ਜੰਪ ਨਹੀਂ ਲੱਗਦੇ, ਦਿਲ ਨੂੰ ਨਹੀਂ ਲੱਗਦੇ।
ਜੱਜ ਸਾਹਿਬ ਵੀ ਇੱਥੋਂ ਡੇਲੀ ਨਿਕਲ ਕੇ ਜਾਂਦੇ ਨੇ। ਤਾਂ ਉਹਨਾਂ ਨੂੰ ਜੰਪ ਨਹੀਂ ਲੱਗਦੇ ਇੱਥੇ? ਅੱਛਾ, ਉਹਨਾਂ ਦੇ ਦਿਲ ਨੂੰ ਜੰਪ।
ਤੁਸੀਂ ਜੰਮੂ ਕਸ਼ਮੀਰ 'ਚ ਭੇਜੇ ਹੈਗੇ ਨਾ, ਹਾਂ, ਜੰਮੂ 'ਚ ਹੈਗੇ ਨੇ।
ਅੱਛਾ, ਅੱਜ ਜੇਪੀ ਨੱਡਾ ਜੀ ਜੰਮੂ ਕਸ਼ਮੀਰ ਚ ਆਏ ਨੇ ਜੀ।
ਕੱਲ ਉਹਨਾਂ ਦਾ ਭਵਯ ਸਵਾਗਤ ਹੋਇਆ ਤੇ ਮੈਂ ਚਾਹਾਂਗਾ ਕਿ ਉਹ ਜੇਪੀ ਨੱਡਾ ਜੀ, ਕਿਉਂਕਿ ਬੜੇ ਬੜੇ ਦਾਅਵੇ ਕਰਦੇ ਆ ਕਿ ਜੰਮੂ ਕਸ਼ਮੀਰ ਦੇ ਵਿੱਚ 2017 ਤੋਂ ਬਾਅਦ ਜਾਂ 2014 ਤੋਂ ਬਾਅਦ ਜਾਂ 2019 ਤੋਂ ਬਾਅਦ ਬੜੇ ਬੜੇ ਵਿਕਾਸ ਦੀਆਂ ਨਦੀਆਂ ਵਗੀਆਂ, ਇਹ ਵਿਕਾਸ ਵੇਖ ਲਓ, ਠੀਕ ਹੈ, ਇਹ ਵਿਕਾਸ ਵੇਖ ਲਓ।
ਹਾਂ। 14 ਤੋਂ ਬਾਅਦ ਹੀ ਕਹਿ ਲਓ। ਹਾਂ, ਵਾਹ ਸਰ, ਨਦੀਆਂ ਹੀ ਤਾਂ ਹੈ ਨੇ। AAPSI SAANJH TV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਤੇ ਇਸ ਵੇਲੇ ਮੈਂ ਖੜਾ ਹਾਂ Satwari to RS Pura border road ਜਿਹੜੀ ਹੈ ਇਹਦੇ ਉੱਤੇ। ਅੱਜ ਇਹਦੇ ਉੱਤੇ ਖੜੇ ਹੋਣ ਦਾ ਸਾਡਾ ਮੇਨ ਮਕਸਦ ਇਹ ਹੈ ਕਿ ਇਸ ਸੜਕ ਦੇ ਜਿਹੜੇ ਇਸ ਵੇਲੇ ਹਾਲਾਤ ਚੱਲ ਰਹੇ ਨੇ, ਇਹ ਉਹ ਹਾਲਾਤ ਨੇ ਕਿ ਇੱਕ ਹਸਪਤਾਲ ਰੂਰਲ ਏਰੀਏ ਦੇ ਵਿੱਚੋਂ ਜੇ ਕਿਸੇ ਮਰੀਜ਼ ਨੇ ਜੀਐਮਸੀ ਜਾਣਾ ਹੋਵੇ ਜੰਮੂ, ਐਂਬੂਲੈਂਸ ਦੇ ਵਿੱਚ ਜਾ ਰਿਹਾ ਹੋਵੇ ਤੇ ਉਹਦੇ ਬਚਣ ਦੀਆਂ 70% ਤੱਕ ਉਮੀਦਾਂ ਹੋਵਣ, ਤਾਂ ਇਸ ਰੋਡ ਤੋਂ ਜਾਂਦੇ ਜਾਂਦੇ ਉਹ 40% ਵੀ ਨਹੀਂ ਰਹਿੰਦੀਆਂ। ਔਰ ਕਈ ਵਾਰ ਤਾਂ ਐਸਾ ਹੁੰਦਾ ਹੈ ਕਿ ਹੋ ਸਕਦਾ ਰਸਤੇ ਵਿੱਚ ਹੀ ਵਿਚਾਰਾ ਚੜ੍ਹਾਈ ਕਰ ਜਾਏ। ਕਿਉਂ? ਕਿਉਂਕਿ ਤੁਸੀਂ ਦੇਖ ਰਹੇ ਹੋ ਗੱਡੀਆਂ ਜਿਵੇਂ ਚੱਲ ਰਹੀਆਂ ਨੇ, ਕਿੰਨੇ ਖੱਡੇ ਨੇ। ਇਹ ਤਾਂ ਸਿਰਫ ਇੱਕ ਖੱਡੇ ਦੇ ਕੋਲ ਅਸੀਂ ਖੜੇ ਹਾਂ। ਜੇ ਅਸੀਂ ਸ਼ੁਰੂ ਕਰ ਦਈਏ ਜੰਮੂ ਸਤਵਾਰੀ ਤੋਂ ਲੈ ਕੇ ਏਅਰਪੋਰਟ ਤੱਕ, ਜੰਮੂ ਏਅਰਪੋਰਟ ਤੱਕ, ਤਾਂ ਸੜਕ ਜਿਹੜੀ ਹੈ ਉਹ ਕਿਆ ਮੱਖਣ ਮਲਾਈ ਵਰਗੀ ਹੈ। ਪਰ ਉਹ ਮੱਖਣ ਮਲਾਈ ਵਰਗੀ ਜਿਹੜੀ ਸੜਕ ਹੈ ਉਹ ਸਿਰਫ ਏਅਰਪੋਰਟ ਤੱਕ ਹੀ ਸੀਮਤ ਕਿਉਂ? ਹੁਣ ਅਸੀਂ ਇਸ ਸੜਕ ਦੀ ਗੱਲ ਕਰਦੇ ਹਾਂ। ਜੈਸੇ ਹੀ ਅਸੀਂ ਏਅਰਪੋਰਟ ਤੋਂ ਟੱਪ ਕੇ RS Pura ਵੱਲ ਨੂੰ ਤੁਰਦੇ ਹਾਂ ਤਾਂ ਇਹ ਸੜਕ ਦੀ ਜਿਹੜੀ ਹਾਲਾਤ ਹੈ, ਉਹ ਬੜੀ ਹੀ ਖਤਰਨਾਕ ਹਾਲਾਤ ਹੋ ਜਾਂਦੀ ਹੈ, ਜਾਨਲੇਵਾ ਸੜਕ ਜਿਹੜੀ ਹੈ ਇਹ ਬਣ ਜਾਂਦੀ ਹੈ। ਮੇਰੇ ਨਾਲ ਇਸ ਵੇਲੇ ਖੜੇ ਨੇ ਓਮ ਪ੍ਰਕਾਸ਼ ਖਜੂਰੀਆ ਜੀ, ਆਮ ਆਦਮੀ ਪਾਰਟੀ ਦੇ ਨਾਲ ਸੰਬੰਧ ਰੱਖਦੇ ਨੇ। ਇਹਨਾਂ ਦੇ ਨਾਲ ਗੱਲਬਾਤ ਕਰਾਂਗੇ ਤੇ ਇਹਨਾਂ ਤੋਂ ਪੁੱਛਦੇ ਹਾਂ ਕਿ ਕਿਸ ਤਰੀਕੇ ਦੀ ਲੁੱਕ ਜਿਹੜੀ ਹੈ, ਓਮ ਪ੍ਰਕਾਸ਼ ਜੀ, ਕਿਸ ਤਰੀਕੇ ਦੀ ਲੁੱਕ ਜਿਹੜੀ ਹੈ ਇੱਥੇ ਪਈ ਹੈ ਕਿ ਤੁਸੀਂ ਫੇਰ ਵੀ ਇੰਨਾ ਇਤਰਾਜ਼ ਕਰੀ ਜਾ ਰਹੇ ਹੋ?
ਅਗਰ ਪਾਰਟਿਕੂਲਰਲੀ ਅਸੀਂ ਲੁੱਕ ਦੀ ਗੱਲ ਕਰੀਏ, ਇਹ ਵੇਖ ਲਓ, ਇਹ ਜਿਹੜੀ ਤਾਰਕੋਲ ਭੇਜੀ ਹੈ ਕੱਲ ਕੇਂਦਰ ਸਰਕਾਰ ਨੇ, ਜੰਮੂ ਕਸ਼ਮੀਰ ਦੇ ਵਾਸਤੇ ਇੱਕ ਤੋਹਫਾ ਭੇਜਿਆ ਹੈ। ਇਹ ਕੱਲ ਮੈਂ ਵੇਖਣ ਡਿਆ ਸੀਗਾ ਕਿ Satwari ਤੋਂ ਇੱਧਰ ਕਰਨ ਬਾਗ, ਉੱਥੇ ਵੀ ਵੱਡਾ ਢੇਰ ਲੱਗਿਆ ਸੀਗਾ। ਨੈਸ਼ਨਲ ਹਸਪੀਟਲ ਨੈਸ਼ਨਲ ਹਸਪੀਟਲ ਕੋਲ ਵੀ ਢੇਰ ਲੱਗਿਆ ਸੀਗਾ, ਗਾੜੀ ਗਾੜੀ ਵੀ ਇੱਕ ਢੇਰ ਲੱਗਿਆ ਸੀਗਾ, ਇਦਾਂ ਦਾ ਹੀ ਢੇਰ ਇੱਕ ਲੱਗਿਆ ਸੀਗਾ ਮੀਰਾ ਸਾਹਿਬ।
ਮਤਲਬ ਇਹ ਕੋਈ ਸਪੈਸ਼ਲ ਲੁੱਕ ਆਈ ਹੈ।
ਇਹ ਢੇਰ, ਬੜੇ ਬੜੇ ਢੇਰ ਤੁਹਾਨੂੰ ਲੱਭਣ ਡੇ ਹੈ।
ਮਤਲਬ ਇਹ ਸਪੈਸ਼ਲ ਚਾਰਕੋਲ ਖਜੂਰੀਆ ਸਾਹਿਬ ਜੀ ਨੇ ਨਵੀਂ ਇੱਕ ਇਨਫੋਰਮੇਸ਼ਨ ਦਿੱਤੀ ਹੈ, ਸਾਡੇ ਤੱਕ ਨਹੀਂ ਸੀ ਪਹੁੰਚੀ, ਅਸੀਂ ਆਪਣੇ ਚੈਨਲ ਦੇ ਮਾਧਿਅਮ ਤੋਂ ਤੁਹਾਨੂੰ ਦਿਖਾ ਰਹੇ ਹਾਂ ਔਰ ਸੁਣਾ ਵੀ ਰਹੇ ਹਾਂ।
ਇਹ ਸਪੈਸ਼ਲ ਸਪੈਸ਼ਲ ਕਿਸਮ ਦਾ ਮਟੀਰੀਅਲ,
ਇਹ ਲੁੱਕ ਜਿਹੜੀ ਹੈ ਦਿਖਾਈ ਜਾਵੇ ਜੀ।
ਇਹ ਸਪੈਸ਼ਲ ਕਿਸਮ ਦਾ ਮਟੀਰੀਅਲ ਭੇਜਿਆ ਗਿਆ ਹੈ, ਸਪੈਸ਼ਲ ਕਿਸਮ ਦਾ ਮਟੀਰੀਅਲ ਭੇਜਿਆ ਗਿਆ ਹੈ।
ਕੀ ਬਾਤ ਹੈ, ਕੀ ਬਾਤ ਹੈ। ਇਹ ਕਿਹੜੀ ਕੰਟਰੀ ਦਾ ਜੀ?
ਉਹ ਇਹ ਕੰਟਰੀ ਹੁਣ ਇਹ ਪਤਾ ਚੱਲੇਗਾ ਕਿ ਗੁਜਰਾਤ ਤੋਂ ਆਇਆ ਹੈ, ਕਿਉਂਕਿ ਹਿੰਦੁਸਤਾਨ ਤੇ ਸਭ ਤੋਂ ਵੱਡਾ ਮਾਡਲ ਜਿਹੜਾ ਸੀਗਾ ਗੁਜਰਾਤ ਮਾਡਲ ਹੀ ਸੀਗਾ।
ਓਹੋ, ਅੱਛਾ, ਇਹ ਗੁਜਰਾਤ ਮਾਡਲ ਤਿਆਰ ਹੋ ਰਿਹਾ।
ਇਹ ਗੁਜਰਾਤ ਮਾਡਲ ਹੈ, ਇਹ ਗੁਜਰਾਤ ਮਾਡਲ ਹੀ ਤਿਆਰ ਕੀਤਾ ਜਾਣਾ ਹੈ। ਤੇ ਪਰ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਇਹ ਮਾਡਲ ਅੱਜ ਨਹੀਂ ਤਿਆਰ ਹੋਇਆ, ਇਹ ਲਗਭਗ ਹੁਣ ਤੋਂ ਕੋਈ 18 ਸਾਲ ਪਹਿਲੇ ਇਹ ਰੋਡ ਬਣਨਾ ਸ਼ੁਰੂ ਹੋਈ ਸੀਗੀ।
ਹੂੰ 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 ਹੂੰ
ਇਹ ਰੋਡ ਬਣਨਾ ਸ਼ੁਰੂ ਹੋਈ ਸੀਗਾ 2006 ਦੇ ਵਿੱਚ ਔਰ ਇਹਦਾ ਕੰਪਲੀਸ਼ਨ ਪੀਰੀਅਡ ਸੀਗਾ 2009।
ਹਾਂ ਹਾਂ
ਬਟ ਇਹ ਵੇਖ ਲਓ ਤੁਸੀਂ, ਉਹਦੇ ਤੋਂ ਲੈ ਕੇ ਅੱਜ ਤੱਕ ਇਹ ਪੂਰੀ ਦੀ ਪੂਰੀ ਰੋਡ ਇਦਾਂ ਹੀ ਹੈ।
ਓਹੋ,
ਇਹ ਬੜੇ ਬੜੇ ਖੱਡੇ ਹੁੰਦੇ ਆ, ਹਾਂ ਆ ਜਾਂਦੇ ਆ ਜਦੋਂ ਕਿਤੇ ਵੀਆਈਪੀ ਮੂਵਮੈਂਟ ਹੋਏ, ਵੀਆਈਪੀ ਮੂਵਮੈਂਟ ਹੋਏ ਤੇ ਇਹਨੂੰ ਪੈਚਿੰਗ ਕਰ ਦਿੱਤੀ ਜਾਂਦੀ ਪਈ ਹੈ।
ਹੂੰ ਹੂੰ ਨਹੀਂ ਤਾਂ ਵੀਆਈਪੀ ਮੂਵਮੈਂਟ ਨੂੰ ਇੱਥੇ ਖੱਡੇ ਲੱਗਦੇ ਨਹੀਂ ਹੈ ਜਾਂ ਜੰਪ ਨਹੀਂ ਲੱਗਦੇ?
ਠੀਕ ਹੈ, ਇੱਕ ਇਹ ਵੀਆਈਪੀ ਮੂਵਮੈਂਟ ਚ ਨਹੀਂ, ਉਹ ਜਿਹੜੇ ਵੀਆਈਪੀ ਹੁੰਦੇ ਉਹਨਾਂ ਦੀ ਜਿਹੜੀਆਂ ਗੱਡੀਆਂ ਹੁੰਦੀਆਂ ਖੱਡਾ ਪ੍ਰੂਫ ਗੱਡੀਆਂ ਹੁੰਦੀਆਂ, ਉਹਨਾਂ ਦੀ ਗੱਡੀਆਂ ਹੀ ਖੱਡਾ ਪ੍ਰੂਫ ਹੁੰਦੀਆਂ।
ਅੱਛਾ, ਉਹ ਖੱਡਾ ਪ੍ਰੂਫ ਗੱਡੀਆਂ ਵੀ ਆ ਗਈਆਂ ਇਹਨਾਂ ਦੀਆਂ।
ਇਹ ਵੇਖ ਲਓ, ਮੈਂ ਰਿਕੁਐਸਟ ਕਰਾਂਗਾ ਮੇਰੇ ਦੇਸ਼ ਦੇ ਯਸ਼ਸਵੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ, ਕਿਉਂਕਿ ਤੁਸੀਂ ਦੇਸ਼ ਦਾ ਇੱਕ ਹੋਰ ਯਸ਼ਸਵੀ ਨੇਤਾ ਜੇਪੀ ਨੱਡਾ ਜੀ ਤੁਸੀਂ ਜੰਮੂ ਕਸ਼ਮੀਰ ਚ ਭੇਜੇ ਹੈਗੇ ਨੇ।
ਹੂੰ ਹਾਂਜੀ, ਅੱਛਾ, ਅੱਜ ਜੇਪੀ ਨੱਡਾ ਜੀ ਜੰਮੂ ਕਸ਼ਮੀਰ ਚ ਆਏ ਨੇ ਜੀ।
ਹਾਂ, ਜੰਮੂ ਚ ਹੈਗੇ ਨੇ, ਕੱਲ ਉਹਨਾਂ ਦਾ ਭਵਯ ਸਵਾਗਤ ਹੋਇਆ।
ਹਾਂ,
ਤੇ ਮੈਂ ਚਾਹਾਂਗਾ ਕਿ ਉਹ ਜੇਪੀ ਨੱਡਾ ਜੀ, ਕਿਉਂਕਿ ਬੜੇ ਬੜੇ ਦਾਅਵੇ ਕਰਦੇ ਆ ਕਿ ਜੰਮੂ ਕਸ਼ਮੀਰ ਦੇ ਵਿੱਚ 2017 ਤੋਂ ਬਾਅਦ ਜਾਂ 2014 ਤੋਂ ਬਾਅਦ ਜਾਂ 2019 ਤੋਂ ਬਾਅਦ ਬੜੇ ਬੜੇ ਵਿਕਾਸ ਦੀਆਂ ਨਦੀਆਂ ਵਗੀਆਂ, ਇਹ ਵਿਕਾਸ ਵੇਖ ਲਓ।
ਹੂੰ ਹੂੰ 14 ਤੋਂ ਬਾਅਦ ਹੀ ਕਹਿ ਲਓ। ਹਾਂ, ਵਾਹ ਸਰ, ਨਦੀਆਂ ਹੀ ਤਾਂ ਹੈ ਨੇ।
ਠੀਕ ਹੈ, ਇਹ ਵਿਕਾਸ ਵੇਖ ਲਓ, ਆਏ ਦਿਨ ਇੱਥੇ ਐਕਸੀਡੈਂਟ ਹੁੰਦੇ ਪਏ ਨੇ, ਲੱਖਾਂ ਬੜੇ ਸਾਰੇ ਲੋਕਾਂ ਦਰਜਨਾਂ ਦੀ ਮੌਤ ਚਲੇ ਗਈ ਤੇ ਸੈਂਕੜਾਂ ਲੋਕ ਅਪਾਹਿਜ ਹੋ ਚੁੱਕੇ ਨੇ।
ਬਿਲਕੁਲ।
ਠੀਕ ਹੈ, ਇਸ ਲਈ ਤੁਸੀਂ ਮੇਰੇ ਨਾਲ ਗੱਲ ਕਰਨ ਦੇ ਸੀਗੇ, ਸਾਹਮਣੇ ਐਸਡੀਐਮ RS Pura ਦੀ ਗੱਡੀ ਜਾਣ ਡਈ ਸੀਗੀ, ਜਿਸਲੇ ਤੁਸੀਂ ਮੇਰੇ ਨਾਲ, ਮੈਂ ਹੁਣੇ ਵੇਖਿਆ ਉਹ ਐਸਡੀਐਮ ਵਿੱਚ ਬੈਠੇ ਆ, ਉਹ ਮਦਮਸਤ ਹਨ ਆਪਣੇ, ਕਿਉਂਕਿ ਉਹਨਾਂ ਨੇ ਆਪਣੀ ਡਿਊਟੀ ਕਰਕੇ ਚਲੇ ਜਾਣਾ ਹੈ।
ਹੂੰ
ਇਸ ਰੋਡ ਤੋਂ ਐਸਡੀਐਮ ਆਰਐਸਪੁਰਾ ਵੀ ਨਿਕਲਦੇ ਆ, ਇਸ ਰੋਡ ਤੋਂ ਤਹਿਸੀਲਦਾਰ ਆਰਐਸਪੁਰਾ ਵੀ ਨਿਕਲਦੇ ਆ, ਇਸ ਰੋਡ ਦੇ ਉੱਪਰੋਂ ਹੀ ਤਹਿਸੀਲਦਾਰ ਚਕਰੋਈ ਵੀ ਨਿਕਲਦੇ ਆ। ਹੋਰ ਬੜੇ ਸਾਰੇ ਪ੍ਰੋਗਰਾਮ ਜਿਸ ਨੂੰ ਕਹਿੰਦੇ ਬਾਰਡਰ ਟੂਰਿਜ਼ਮ ਨੂੰ ਵਧਾਉਣ ਵਾਸਤੇ, ਕਿਉਂਕਿ ਸੁਚੇਤਗੜ੍ਹ ਬਾਰਡਰ ਟੂਰਿਜ਼ਮ ਨੂੰ ਵਧਾਉਣ ਵਾਸਤੇ, ਕਿਉਂਕਿ ਹਰ ਹਫਤੇ 'ਚ ਦੋ ਦਫਾ ਉੱਥੇ ਪ੍ਰੋਗਰਾਮ ਹੁੰਦੇ ਆ। ਔਰ ਉਸ ਤੋਂ ਬਾਅਦ ਗਰੀਬ ਕਿਸਾਨਾਂ ਦੀਆਂ ਜ਼ਮੀਨਾਂ ਲੈ ਲਿੱਤੀਆਂ ਗਈਆਂ ਸੀਗੀਆਂ ਕਿ ਅਸੀਂ ਵੈਟਲੈਂਡ, ਨਾ ਨਾ ਨਾ, ਘਰਾਣਾ ਵੈਟਲੈਂਡ ਬਣਾਉਣ ਵਾਸਤੇ ਉਹਨਾਂ ਦੀਆਂ ਜ਼ਮੀਨਾਂ ਲੈ ਲਿੱਤੀਆਂ ਗਈਆਂ ਗਰੀਬ ਕਿਸਾਨਾਂ ਦੀਆਂ ਕਿ ਅਸੀਂ ਟੂਰਿਜ਼ਮ ਨੂੰ ਬੜਾਵਾ ਦਿਆਂਗੇ।
ਸੜਕ ਵਾਸਤੇ, ਜੀ ਅੱਛਾ, ਘਰਾਣਾ ਵੈਟਲੈਂਡ ਦੀ ਗੱਲ ਕਰ ਰਹੇ ਹੋ ਤੁਸੀਂ।
ਤੇ ਟੂਰਿਸਟ ਦਾ welcome ਕਰਦੀ ਪਈ ਹੈ ਸੜਕ, ਇਹ ਵੇਖ ਲਓ ਤੁਸੀਂ, ਇਹ ਟੂਰਿਸਟ ਦਾ welcome ਇਹ ਸੜਕ ਕਰ ਰਹੀ ਹੈ।
ਇਹ ਸੜਕ, ਵਾਹ ਜੀ ਵਾਹ।
ਤੇ ਇਸ ਸੜਕ ਦੇ ਉੱਪਰੋਂ ਡਿਵਕਾਮ ਹਮੇਸ਼ਾ ਨਿਕਲਦੇ ਆ, ਡੀਸੀ ਜੰਮੂ ਹਮੇਸ਼ਾ ਨਿਕਲਦੇ ਆ, ਇਹੋ ਜਿਹੀਆਂ ਟੁੱਟੀਆਂ ਸੜਕਾਂ ਤੋਂ ਨਿਕਲ ਚੁੱਕੇ ਆ, ਨਿਕਲ ਚੁੱਕੇ ਆ, ਇਸ ਤੋਂ ਨਿਕਲ ਚੁੱਕੇ ਹੈ।
ਕਿਉਂਕਿ ਇਹ ਸੜਕ ਇਤਨੀ ਖਤਰਨਾਕ ਹੈ ਕਿਉਂਕਿ ਹੁਣ ਈ ਰਿਕਸ਼ਾ ਬਹੁਤ ਚੱਲਦੇ ਨੇ ਇਸ ਸੜਕ ਦੇ ਉੱਪਰ।
ਹਾਂ, ਔਰ ਈ ਰਿਕਸ਼ਾ ਤੇ ਹਮੇਸ਼ਾ ਪੁੱਠੇ ਹੁੰਦੇ ਆ। ਟੂ ਵੀਲਰ, ਕੱਲ ਇਸਲੇ ਬਾਰਿਸ਼ ਹੋਈ ਸੀਗਾ, ਇੱਥੋਂ ਪਤਾ ਨਹੀਂ ਸੀ ਚੱਲਣ ਡਿਗਾ ਸੀਗਾ ਕਿ ਖੱਡਾ ਰੋਡ ਹੈਗੀ ਜਾਂ ਖੱਡਾ ਹੈਗਾ। ਮੈਂ ਤੇ ਕਹਿੰਦਾ ਰੋਡ ਦੇ ਵਿੱਚ ਖੱਡੇ ਨਹੀਂ ਹੈ, ਇਹ ਖੱਡਿਆਂ ਵਿੱਚ ਰੋਡ ਹੈਗੀ ਹੈ, ਖੱਡਿਆਂ ਦੇ ਵਿੱਚ ਰੋਡ ਬਣਾਈ ਗਈ ਹੈ।
ਇਹ ਖੱਡਿਆਂ ਦੇ ਵਿੱਚ ਰੋਡ ਹੈ।
ਇਹ ਭਾਰਤਮਾਲਾ ਪ੍ਰੋਜੈਕਟ ਦਾ ਹਿੱਸਾ ਹੈ, ठीक है। तो मैं रिक्वेस्ट करांगा हमारे देश के यशस्वी प्रधानमंत्री जी को, क्योंकि आपने नड्डा जी को भेजा है, गडकरी जी को तो आप भेजेंगे नहीं यहाँ पे, क्योंकि वो डिपार्टमेंट उनका है, तो वो जरा उनको भी एक बार जरा ये पिक्चर गडकरी साहब
ਯਸ਼ਸਵੀ ਪ੍ਰਧਾਨ ਮੰਤਰੀ ਜੀ, ਮਤਲਬ ਤੁਸੀਂ ਚਾਹੁੰਦੇ ਹੋ ਕਿ ਜੇਪੀ ਨੱਡਾ ਜੀ ਦੀ ਜਗ੍ਹਾ ਤੇ ਗਡਕਰੀ ਜੀ ਆਉਣੇ ਚਾਹੀਦੇ ਸੀ ਇੱਥੇ?
ਗਡਕਰੀ ਨਾ ਜੀ, ਗਡਕਰੀ ਜੀ ਤੱਕ ਇਹ ਵੀਡੀਓ ਪੁੱਜੇ, ਜਿਨ੍ਹਾਂ ਨੂੰ ਇੱਕ ਜ਼ਿੰਮਾ ਦਿੱਤਾ ਗਿਆ ਹੈ ਕਿ ਉਹ ਬੜਾ ਦੱਸਦੇ ਪਏ ਨੇ ਕਿ ਕਿਵੇਂ ਅਸੀਂ ਇਨਫਰਾਸਟ੍ਰਕਚਰ ਡਿਵੈਲਪਮੈਂਟ ਕਰੀਏ, ਵੱਡੇ ਵੱਡੇ ਹਾਈਵੇ ਬਣਾ ਦਿੱਤੇ।
ਕੀ ਬਾਤ ਹੈ।
ਹਾਈਵੇ ਕਿਸੇ ਦੇਸ਼ ਦੀ ਡਿਵੈਲਪਮੈਂਟ ਨਹੀਂ ਹੁੰਦੀ। ਡਿਵੈਲਪਮੈਂਟ ਇਹ ਹੈਗੀ ਕਿ ਜ਼ਮੀਨੀ ਸਤਰ ਪਰ ਜਿੱਥੇ ਲੋਕਾਂ ਦੀ ਆਓ ਜਾਈ ਹੋਏ ਆ, ਵੇਖ ਲਓ, ਇਹ ਵੇਖ ਲਓ ਕਿਵੇਂ ਜਾਂਦੇ ਆ ਸਕੂਟਰ ਦੇ ਵਿੱਚ, ਹਾਲਤ ਦੇਖ ਲਓ।
ਆਓ ਜੀ, ਆਮ ਲੋਕੀ ਜਿੱਥੇ ਜਾਂਦੇ ਹੋਣ।
ਇੱਥੋਂ ਐਂਬੂਲੈਂਸਾਂ ਨਿਕਲਦੀਆਂ ਆਰਐਸਪੁਰਾ ਦੇ ਵਿੱਚੋਂ ਐਂਬੂਲੈਂਸ ਨਿਕਲਦੀਆਂ।
ਹੂੰ ਹੂੰ
ਔਰ ਪਿਛਲੇ ਦਿਨਾਂ ਅਮਰ ਉਜਾਲਾ ਦੀ ਇੱਕ ਰਿਪੋਰਟ ਸੀਗੀ ਕਿ 2000 ਬੱਚਿਆਂ ਦਾ ਜਨਮ ਐਂਬੂਲੈਂਸ ਦੇ ਵਿੱਚ ਹੋ ਗਿਆ ਜੰਮੂ ਖਿੱਤੇ ਦੇ ਵਿੱਚ।
ਹੂੰ ਐਂਬੂਲੈਂਸ ਦੇ ਵਿੱਚ ਹੀ ਹੋਇਆ। ਹਾਂ, ਬਿਲਕੁਲ ਬਿਲਕੁਲ।
ਤੇ ਜਿਸਲੇ ਇਹੋ ਜਿਹੀਆਂ ਰੋਡਾਂ ਦੇ ਵਿੱਚੋਂ ਐਂਬੂਲੈਂਸ ਇੱਕ ਜਿਹੜਾ ਕ੍ਰਿਟੀਕਲ ਕੇਅਰ ਗੱਡੀਆਂ ਨਿਕਲਦੀਆਂ, ਜਿਸ ਵੇਲੇ ਐਂਬੂਲੈਂਸ ਨਿਕਲਦੀਆਂ ਤੇ ਉਹਦੇ ਵਿੱਚ ਅਗਰ ਇੱਕ ਪ੍ਰੈਗਨੈਂਟ ਲੇਡੀ ਹੋਏ ਜਾਂ ਕੋਈ ਐਕਸੀਡੈਂਟਲ ਪਰਸਨ ਹੋਏ ਜਾਂ ਕੋਈ ਹਾਰਟ ਅਟੈਕ ਦਾ ਪੇਸ਼ੈਂਟ ਹੋਏ ਤੇ ਉਹਨਾਂ ਦੀ ਹਾਲਤ ਕੀ ਹੁੰਦੀ ਹੋਏਗੀ।
ਤੇ ਫਿਰ ਇਹੀ ਹੋਣਾ। ਬਿਲਕੁਲ ਬਿਲਕੁਲ। ਬਿਲਕੁਲ
ਇਹ ਰੋਡਾਂ ਜਾਂਦੀਆਂ ਜਾਂ ਜਿਨ੍ਹਾਂ ਦੇ ਘਰ ਬੀਤਦੀ ਆ ਉਹ ਜਾਂਦੇ ਆ।
ਲੋਕਲ ਲੋਕੀ ਵੀ ਇੱਥੇ ਖੜੇ ਨੇ, ਅਸੀਂ ਕੋਸ਼ਿਸ਼ ਕਰਾਂਗੇ ਉਹਨਾਂ ਦੇ ਨਾਲ ਵੀ ਗੱਲਬਾਤ ਕਰਨ ਦੀ। ਇੱਕ ਵੀਰ ਇਹਨੂੰ ਫੋਨ ਤੇ ਗੱਲ ਕਰ ਰਹੇ ਨੇ, ਉਹ ਕੋਸ਼ਿਸ਼ ਕਰਦੇ ਇਹਨਾਂ ਦੇ ਨਾਲ ਗੱਲਬਾਤ ਕਰਨ ਦੀ। ਕੀ ਨਾਮ ਹੈ ਸਰ ਤੁਹਾਡਾ?
ਇੱਕ ਮਿੰਟ ਰੁਕੋ। ਮੇਰਾ ਨਾਮ ਰੋਹਿਤ।
ਰੋਹਿਤ ਜੀ, ਤੁਸੀਂ ਕਾਫੀ ਦੇਰ ਤੋਂ ਇੱਥੇ ਖੜੇ ਹੋ, ਮੈਂ ਵੀ ਦੇਖ ਰਿਹਾ ਸੀ। ਸੜਕ ਦੇ ਹਾਲਾਤ ਜਿਹੜੇ ਨੇ ਇਸ ਵੇਲੇ ਤੁਹਾਡੇ ਇਸ ਇਲਾਕੇ ਵਿੱਚ, ਖਾਸ ਕਰਕੇ ਏਅਰਪੋਰਟ ਤੋਂ ਲੈ ਕੇ ਆਰਐਸਪੁਰਾ ਤੱਕ, ਕੀ ਸਮਝਦੇ ਹੋ, ਇਹੋ ਜਿਹੀ ਸੜਕ ਚਾਹੀਦੀ ਹੈ ਜਾਂ ਇਸ ਤੋਂ ਹੋਰ ਥੋੜੀ ਮਜ਼ੇਦਾਰ ਸੜਕ ਚਾਹੀਦੀ ਹੈ?
ਜੀ।
ਕਿਉਂਕਿ ਬੜੇ ਅੱਛੇ ਸੋਹਣੇ ਝੂਟੇ ਦਵਾਉਂਦੀ ਹੈ ਸੜਕ।
ਸਰ ਜੀ, ਰੋਡਾਂ ਦਾ ਤੇ ਬੇਸਿਕਲੀ ਬੁਰਾ ਹਾਲ ਹੀ ਹੈ, ਸੁਣਵਾਈ ਤੇ ਕੋਈ ਵੀ ਨਹੀਂ ਹੈ।
ਕੋਈ ਸੁਣਵਾਈ ਨਹੀਂ ਹੈ। ਤੁਸੀਂ ਕਦੇ ਕਿਸੇ ਤੱਕ ਪਹੁੰਚ ਨਹੀਂ ਕੀਤੀ?
ਜਨਾਬ, ਅਸ ਕਿਸ ਤੱਕ ਅਪਰੋਚ ਕਰਾਂਗੇ, ਮੈਨੂੰ ਗੱਲ ਦੱਸੋ।
ਫਿਰ ਵੀ ਕੁਝ ਕੋਈ ਤੁਹਾਡੇ ਨੇਤਾ ਲੋਕ, ਹੋਰ ਜਿਹੜੇ ਲੋਕੀ ਕਿਸੇ ਨਾ ਕਿਸੇ ਜਗ੍ਹਾ ਤੇ ਪਹੁੰਚੇ ਹੋਣਗੇ, ਲੰਘਦੇ ਨੇ ਇੱਥੋਂ, ਰੋਜ਼ ਦੇਖਦੇ ਨੇ ਸੜਕ।
ਐਡਮਿਨਿਸਟ੍ਰੇਸ਼ਨ ਦੇ ਕਈ ਅਫਸਰਾਂ ਇੱਥੋਂ ਨਿਕਲਦੇ ਨੇ।
ਜੀ ਜੀ ਬਿਲਕੁਲ।
ਇਹ ਉਹਨਾਂ ਨੂੰ ਖੁਦ ਗਿਆਤ ਹੋਣਾ ਚਾਹੀਦਾ ਕਿ ਕਿਸੇ ਰੋਡ ਦੀ ਹਾਲਤ ਕੀ ਹੈ। ਰੋਜ਼ ਨਿਕਲਦੇ ਨੇ।
ਰੋਜ਼ ਜਾਂਦੇ ਨੇ।
ਰੋਜ਼ ਜਾਂਦੇ ਨੇ ਜਨਾਬ, ਰੋਜ਼ ਐਸਡੀਐਮ ਸਾਹਿਬ ਵੀ ਜਾਂਦੇ ਨੇ, ਐਸਡੀਪੀਓ ਸਾਹਿਬ ਵੀ ਜਾਂਦੇ ਨੇ। ਤੇ ਇਹ ਉਹਨਾਂ ਨੂੰ
ਕਿਉਂਕਿ ਇਸ ਇਲਾਕੇ ਦੇ ਤਹਿਸੀਲਦਾਰ ਵੀ ਸਾਰੇ ਇੱਥੋਂ ਹੀ ਨਿਕਲ ਕੇ ਜਾਂਦੇ ਨੇ।
ਬਿਲਕੁਲ, ਤਹਿਸੀਲਦਾਰ ਸਾਹਿਬ ਵੀ ਜਾਂਦੇ ਨੇ ਇੱਥੋਂ, ਜੱਜ ਸਾਹਿਬ, ਈਵਨ ਕਿ ਜੱਜ ਸਾਹਿਬ ਵੀ ਜਾਂਦੇ ਨੇ।
ਜੱਜ ਸਾਹਿਬ ਵੀ ਇੱਥੋਂ ਡੇਲੀ ਨਿਕਲ ਕੇ ਜਾਂਦੇ ਨੇ।
ਮੁਨਸਿਫ ਦੇ ਜੱਜ ਸਾਹਿਬ ਵੀ ਦੋ ਦੋ ਜੱਜ ਸਾਹਿਬ ਜੰਪ ਲੱਗਦੇ ਨੇ, ਪਰ ਉਹਨਾਂ ਦੇ ਦਿਲ ਨੂੰ ਜੰਪ ਨਹੀਂ ਲੱਗਦੇ।
ਤਾਂ ਉਹਨਾਂ ਨੂੰ ਜੰਪ ਨਹੀਂ ਲੱਗਦੇ ਇੱਥੇ? ਅੱਛਾ, ਉਹਨਾਂ ਦੇ ਦਿਲ ਨੂੰ
ਦਿਲ ਨੂੰ ਨਹੀਂ ਲੱਗਦੇ। ਦਿਲ ਨੂੰ ਕਿਉਂ ਨਹੀਂ ਲੱਗਦੇ, ਉਹ ਪੁੱਛੋ। ਪਰਸੋਂ ਸਾਡੇ ਘਰ ਦੇ ਸਾਹਮਣੇ ਇਸੇ ਤਰ੍ਹਾਂ ਦੀ ਰੋਡ ਟੁੱਟੀ ਦੀ ਹੈ।
ਕਿੱਥੇ ਘਰ ਹਨ ਤੁਹਾਡੇ?
ਸਾਡੇ ਇੰਦਰਾ ਨਗਰ ਘਰ ਹਨ। ਮੇਨ ਰੋਡ ਦੇ ਘਰ ਹਨ। ਸ਼ਾਪਸ ਹਨ ਸਾਡੀਆਂ।
ਜੀ ਜੀ
ਉੱਥੇ ਇੱਕ ਕੁੜੀ ਦਾ ਐਕਸੀਡੈਂਟ ਹੋਇਆ। ਸਕੂਟੀ ਚਲਾ ਰਹੀ ਸੀ।
ਕੱਲ ਹੋਇਆ ਹੈ?
ਹਾਂ, ਪਰਸੋਂ।
ਪਰਸੋਂ।
ਪਰਸੋਂ ਦੀ ਗੱਲ ਹੈ, ਗੱਡੇ ਵੱਜੀ, ਉਹਨੂੰ ਪਤਾ ਨਹੀਂ ਲੱਗਿਆ ਕਿਉਂਕਿ ਬਰਸਾਤ ਨਾਲ, ਆਪਣਾ ਬਰਸਾਤ ਨਾਲ ਪੂਰਾ ਉਹ ਪਾਣੀ ਨਾਲ ਫਿਲ ਹੋਏ ਦਾ, ਭਰੇ ਦਾ ਸੀ। ਉਹ ਵਿਚਾਰੀ ਹਾਂ ਡਿੱਗ ਗਈ।
ਅੱਛਾ, ਮਤਲਬ ਖੱਡਾ ਦਿਖਾਈ ਨਹੀਂ ਦਿੱਤਾ।
ਬਾਅਦ ਹੀ ਆਸੇ ਚੁੱਕ ਕੇ ਉਸ ਨੂੰ ਜੀਐਮਸੀ ਲੈ ਗਿਆ।
ਇਸ ਵੇਲੇ ਠੀਕ ਹੈ?
ਠੀਕ ਹੋਈ, ਠੀਕ ਹੈ, ਪਰ ਉਸਨੂੰ ਕਾਫੀ ਲੱਗੀ ਦੀ ਸੀ।
ਇਹ ਤਾਂ ਸੁਣਿਆ ਉਹਨੂੰ। ਅੱਛਾ, ਕਿੰਨੀ ਕੁ ਲੱਗੀ ਉਹਨੂੰ?
ਕਾਫੀ ਲੱਗੀ ਦੀ ਸੀ, ਮੈਨੂੰ ਲੱਗਦਾ ਪੂਰੇ ਸਟਿਚਸ ਤੁਸੀਂ ਲੱਗੇ ਹੋਣੇ ਉਸ ਨੂੰ।
ਮਤਲਬ ਉਹ ਦੇਣ ਵੀ ਜਿਹੜੀ ਹੈ ਇਸ ਸੜਕ ਦੀ ਹੈ
ਸੜਕ ਦੀ ਦੇਣਾ ਜਨਾਬ, ਸੜਕ ਦੀ ਦੇਣਾ।
ਜਾਂ ਸੜਕ ਬਣਾਉਣ ਵਾਲਿਆਂ ਦੀ ਹੈ?
ਸੜਕ ਬਣਾਉਣ ਵਾਲੇ ਦੀ ਵੀ ਹੈ, ਸੜਕ ਜਿਹੜੇ ਦੇ ਰਹੇ ਨੇ ਉਹਨਾਂ ਨੇ ਵੀ ਨਜ਼ਰ ਰੱਖਣੀ ਚਾਹੀਦੀ ਹੈ, ਜਿਹੜੀ ਚੀਜ਼ ਉਹਨਾਂ ਨੇ ਬਣਾਈ ਹੈ ਕਿ ਉਹ ਸਹੀ ਬਣਾਈ ਹੈ। ਕਿ ਸੜਕ ਆਪਣੇ ਆਪ ਠੇਕੇਦਾਰ ਤੇ ਨਹੀਂ ਬਣਾ ਦਿੰਦਾ ਨਾ, ਜਿਹੜੇ ਪਾਸ ਹੁੰਦਾ ਹੈ ਇਹਦੇ ਉੱਪਰ ਐਕਸੀਐਨ ਵੀ ਹਨ, ਏ ਵੀ ਹੋਣਾ, ਡਬਲ ਏ ਵੀ ਹੋਣਾ, ਜੇ ਵੀ ਹੋਣਾ। ਕਿਆ ਉਹਨਾਂ ਦਾ ਕੰਮ ਨਹੀਂ ਹੈ ਸਰਵੇ ਕਰਨਾ?
ਮਤਲਬ ਇਹ ਕੰਟਰੈਕਟਰ ਜਿਸਨੇ ਰੋਡ ਬਣਾਈ ਹੋਣੀ ਹੈ, ਕਿਉਂਕਿ ਅੱਜਕੱਲ ਤਾਂ ਕੰਟਰੈਕਟਰ ਦੀ ਜ਼ਿੰਮੇਵਾਰੀ ਹੈ ਕਿ ਸੜਕ ਅਗਰ ਖਰਾਬ ਹੁੰਦੀ ਹੈ ਤੇ ਜੋ ਇੱਕ ਪਾਲਿਸੀ ਦੇ ਤਹਿਤ ਜੋ ਉਸ ਨਾਲ ਸਿਸਟਮ ਬਣਿਆ ਹੁੰਦਾ, ਉਹਨੂੰ ਠੇਕਾ ਮਿਲਦਾ ਹੈ ਕਿ ਬਈ ਸੜਕ ਜਿਹੜੀ ਹੈ ਰਿਪੇਅਰਿੰਗ ਵੀ ਤੂੰ ਕਰਨੀ ਹੈ। ਕਿਆ ਇਹ ਉਹੀ ਰਿਪੇਅਰਿੰਗ ਹੈ ਜਿਹੜੀ ਕੋਈ ਸਪੈਸ਼ਲ ਲੁੱਕ, ਜਿਸ ਤਰ੍ਹਾਂ ਖਜੂਰੀਆ ਸਾਹਿਬ ਨੇ ਕਿਹਾ ਕੋਈ ਆਈ ਹੈ, ਉਹਦੇ ਨਾਲ ਕੀਤੀ ਜਾ ਰਹੀ ਹੈ?
ਸਰ, ਸਪੈਸ਼ਲ ਹੁੰਦੀ ਤੇ ਕੁਝ ਵੀ ਨਹੀਂ ਹੁੰਦਾ। ਦੂਸਰਾ ਨੰਬਰ ਇਹ ਦੇਖੋ, ਇਹ ਸੜਕ ਇੱਥੇ ਹੈ, ਡਰੇਨੇਜ ਇਹਦੀ ਉਹ ਜਾ ਰਹੀ ਹੈ। ਇਹ ਕਿੱਥੇ ਡਰੇਨੇਜ ਜਾਏਗੀ ਤੇ ਰੋਡ ਬਚੇਗੀ।
ਨਹੀਂ, ਡਰੇਨੇਜ ਤੇ ਹੈ ਹੀ ਨਹੀਂ ਮੇਰੇ ਹਿਸਾਬ ਨਾਲ।
ਹੈ ਹੀ ਨਹੀਂ ਹੈ ਨਾ, ਡਰੇਨੇਜ ਤੇ ਹੈ ਹੀ ਨਹੀਂ ਹੈ, ਰੋਡ ਬਚੇਗੀ ਕਿਸ ਤਰ੍ਹਾਂ?
ਡਰੇਨੇਜ ਕਿੱਥੇ ਹੈ ਇੱਥੇ?
ਔਰ ਦੂਆ ਨੰਬਰ ਸਾਰਿਆਂ ਤੋਂ ਬੜਾ ਸਵਾਲ ਹੈ ਕਿ ਸਾਰੇ ਦੇ ਗੱਡੀਆਂ ਨਹੀਂ ਜਾ ਰਹੇ ਹਨ ਜਿਹੜੇ ਸੇਫ ਹਨ ਵਿਚਾਰੇ। ਕੁਝ ਲੋਕ ਬਾਈਕ ਉੱਪਰ, ਟੂ ਵੀਲ ਉੱਪਰ ਵੀ ਜਾਂਦੇ ਨੇ, ਸਰਵਿਸ ਕਰਨ ਨੂੰ ਵੀ ਜਾਂਦੇ ਨੇ, ਰਾਤ ਨੂੰ ਲੇਟ ਨਾਈਟ ਵੀ ਆਉਂਦੇ ਨੇ।
ਜਿਹੜੇ ਟੂ ਵੀਲਰ, ਬਾਈਕ ਤੇ, ਬਿਲਕੁਲ ਬਿਲਕੁਲ ਬਿਲਕੁਲ,
ਠੀਕ ਹੈ, ਵਨ ਟਾਈਮ ਟੋਕਨ ਲੈ ਲੈਂਦੀ ਹੈ ਸਰਕਾਰ।
ਹਾਂ, ਬਿਲਕੁਲ ਬਿਲਕੁਲ
ਠੀਕ ਹੈ ਜਨਾਬ, ਲੈ ਲਿਆ। ਉਸ ਤੋਂ ਬਾਅਦ ਉਹਨਾਂ ਨੇ ਹੈਲਮਟ ਵੀ ਪਾਇਆ ਦਾ ਹੋਵੇ ਜਾਂ ਜਿਸ ਤਰ੍ਹਾਂ ਵੀ ਹੈ, ਉਸ ਤੋਂ ਬਾਅਦ ਕੀ ਹੁੰਦਾ ਹੈ ਕਿ ਮੈਨੂੰ ਇਹ ਗੱਲ ਦੱਸੋ ਕਿ ਹਰ ਗੱਡੀ ਦੀ ਇੰਸ਼ੋਰੈਂਸ ਹੈ, ਕਿਆ ਗਵਰਨਮੈਂਟ ਇਸ ਚੀਜ਼ ਦਾ ਇੰਤਜ਼ਾਰ ਕਰ ਰਹੀ ਹੈ ਕੱਲ ਬੰਦਾ ਡਿੱਗੇ, ਮਰੇ, ਫਿਰ ਉਸਨੂੰ ਇੰਸ਼ੋਰੈਂਸ ਦਿੱਤਾ ਜਾਵੇ?
ਬਿਲਕੁਲ ਹੈ, ਸਭ ਕੁਝ ਹੈ। ਮਰੇ ਦਿੱਤਾ ਜਾਵੇ।
ਮੈਨੂੰ ਇਹ ਗੱਲ ਦੱਸੋ, ਜਿਹੜਾ ਇੰਨਾ ਟੈਕਸ ਲੈ ਰਹੀ ਹੈ ਗਵਰਨਮੈਂਟ, ਉਹ ਟੈਕਸ ਇਸ ਉੱਪਰ ਕਿਉਂ ਨਹੀਂ ਇਸਤੇਮਾਲ ਹੋ ਰਿਹਾ? ਉਸਦਾ ਪੈਸਾ ਕਿਉਂ ਨਹੀਂ ਇਸਤੇਮਾਲ ਹੋ ਰਿਹਾ?
ਮਤਲਬ ਸੜਕ ਤੇ ਟੈਕਸ ਕਿਉਂ ਨਹੀਂ ਇਸਤੇਮਾਲ ਹੋ ਰਿਹਾ? ਵੀਰ ਜੀ ਦਾ ਕਹਿਣਾ ਇਹ ਹੈ।
ਨੇੜੇ ਹੀ ਦੁਕਾਨ। ਹਾਂਜੀ ਜੀ ਜੀ।
ਔਰ ਦੂਸਰਾ ਨੰਬਰ ਮੈਨੂੰ ਇਹ ਗੱਲ ਦੱਸੋ, ਕਿਆ ਉਹ ਜਿਹੜਾ ਬੰਦਾ ਵਿਚਾਰਾ ਜਾਏਗਾ, ਅਗਰ ਤੇ ਬਚ ਗਿਆ, ਸਰੀਰ ਨੂੰ ਚੋਟਾਂ ਆਈਆਂ, ਦੁੱਖ ਉਸਨੇ ਝੱਲਣੇ। ਦੂਆ ਨੰਬਰ, ਅਗਰ ਬਾਈ ਦ ਵੇ ਸਡਨਲੀ ਕਿਸੇ ਦੀ ਡੈਥ ਹੋ ਜਾਂਦੀ ਹੈ, ਕਿਆ PWD department ਇਹਦਾ ਜ਼ਿੰਮੇਵਾਰ ਹੈ? ਉਹ ਉਸ ਨੂੰ ਮੁਆਵਜ਼ਾ ਦੇਗਾ? ਨਹੀਂ ਦੇਗਾ, ਕਦੇ ਨਹੀਂ ਦੇਗਾ। ਉਹ ਆਪਣੇ ਉੱਪਰ ਲੈਣਾ ਹੀ ਨਹੀਂ ਹੈ ਉਸਨੇ। ਕਿਸੇ ਦੀ ਜਾਨ ਚਲੀ ਗਈ, ਚਲੀ ਗਈ।
ਬਿਲਕੁਲ ਬਿਲਕੁਲ ਬਿਲਕੁਲ।
ਕਿਉਂਕਿ ਇੱਕ ਬੰਦਾ ਪਰਿਵਾਰ ਵਾਲਾ ਕਮਾਉਣ ਵਾਲਾ ਹੈ, ਉਹਦੀ ਜਾਨ ਚਲੀ ਜਾਏ, ਚਲੀ ਜਾਏ, ਵਿਚਾਰੇ ਉਹਦੇ ਜਿਹੜੀ ਫੈਮਿਲੀ ਉਹ ਖੱਜਲ ਹੋ ਜਾਏਗੀ, ਕਿਉਂਕਿ ਅਗਰ ਉਹ ਘਰੋਂ ਕਮਾਉਣ ਨੂੰ ਨਿਕਲ ਰਿਹਾ ਹੈ।
ਇਹ ਲੋਕਾਂ ਦੀ ਜਾਨ ਲੈਣ ਵਾਸਤੇ ਇੱਕ ਤਰੀਕਾ ਬਣਾਇਆ ਗਿਆ ਹੈ।
ਜਾਨ ਲੈਣ ਵਾਸਤੇ ਤਰੀਕਾ ਹੈ ਮਹਾਰਾਜ, ਸਿੱਧੀ ਜਾਨ ਲੈਣ ਵਾਸਤੇ ਤਰੀਕਾ ਹੈ।
ਕਿਧਰੇ ਉਹੀ ਗੱਲ ਆ ਗਈ ਕਿ ਜਿਹੜੀ ਸਾਡੀ ਪਾਪੂਲੇਸ਼ਨ ਹੈ ਉਹ ਬੜੀ ਵੱਧ ਰਹੀ ਹੈ, ਕਿਧਰੇ ਉਹਨੂੰ ਘੱਟ ਕਰਨ ਦਾ ਕੋਈ ਨਵਾਂ ਤਰੀਕਾ ਤਾਂ ਨਹੀਂ ਕੱਢਿਆ ਇਹਨਾਂ ਨੇ?
ਉਹ ਇਹੋ ਸ਼ਾਇਦ ਇਹੋ ਨਵਾਂ ਤਰੀਕਾ ਬਣਾਇਆ ਹੋਣਾ।
ਉਹੀ ਤਰੀਕਾ ਕੱਢਿਆ। ਚਲੋ ਅਸੀਂ ਗੱਲਬਾਤ ਕਰਦੇ ਹਾਂ। ਇੱਥੇ ਇੱਕ ਨੇੜੇ ਦੁਕਾਨ ਹੈ, ਦੁਕਾਨਦਾਰ ਨੇ, ਚਾਹ ਦੀ ਦੁਕਾਨ ਹੈ ਇਹਨਾਂ ਦਾ, ਇਹਨਾਂ ਦੇ ਨਾਲ ਵੀ ਗੱਲਬਾਤ। ਕੀ ਨਾਂ ਹੈ ਵੀਰ ਜੀ ਤੁਹਾਡਾ?
ਲੋ ਸਾਡੀ ਚਾਹ ਪੀਓ ਪਹਿਲਾਂ।
ਚਾਹ ਵੀ ਪੀ ਲਾਂਗੇ ਜੀ, ਕੋਈ ਨਹੀਂ। ਤੁਸੀਂ ਬੜਾ ਬੜਾ ਸ਼ੁਕਰੀਆ ਤੁਹਾਡਾ। ਨਾਂ ਕੀ ਹੈ ਤੁਹਾਡਾ?
ਸਾਡਾ ਨਾਮ ਗੁਰਦੀਪ ਸਿੰਘ ਜੀ।
ਤੇ ਗੁਰਦੀਪ ਜੀ, ਕੀ ਸੜਕ ਜਿਹੜੀ ਤੁਹਾਡੀ ਦੁਕਾਨ ਦੇ ਬਿਲਕੁਲ ਸਾਹਮਣੇ ਹੀ ਅਸੀਂ ਕੁਦਰਤੀ ਖੜੇ ਹੋਏ ਆ ਤੇ ਦੇਖਿਆ ਤੇ ਹਾਲਾਤ ਬੜੇ ਮਾੜੇ ਨੇ, ਤੇ ਕੀ ਇਹ ਜਿਹੜਾ ਇੱਥੇ ਸਾਹਮਣੇ ਸਮਾਨ ਪਿਆ ਹੈ, ਸੁਣਿਆ ਸੜਕ ਠੀਕ ਕਰ ਰਹੇ ਨੇ?
ਸਭ ਦੇ ਪੱਥਰ ਸੱਟ ਗਏ ਨਾ, ਇਹਦਾ ਕੋਈ ਮਤਲਬ ਤਾਂ ਹੈ ਨਹੀਂ ਹੈ।
ਇਹ ਮਿੱਟੀ 'ਚ ਪੱਥਰ ਫੇਰ ਮਿਕਸ ਹੋਏ ਨੇ।
ਮਿੱਟੀ 'ਚ ਪੱਥਰ ਹੈ, ਇਸ ਪੱਥਰ ਦਾ ਕੋਈ ਮਤਲਬ ਨਹੀਂ ਹੈ। ਸਾਡੇ ਲਈ ਬਹੁਤ ਜ਼ਿਆਦਾ ਮਤਲਬ ਪਰੇਸ਼ਾਨੀ ਹੈ। ਸਾਡੇ ਗ੍ਰਾਹਕਾਂ ਦੀ ਵੀ ਲੱਗਦੀ ਹੈ ਔਰ ਸਾਨੂੰ ਆਪਣੇ ਵੀ ਕਦੇ ਸਕੂਟਰ, ਮੋਟਰਸਾਈਕਲ, ਕਦੇ ਕਿਤੇ ਕਦੇ ਕਿਤੇ, ਇਹ ਪੱਥਰ ਦੀ ਲੱਗ ਰਹੀ ਹੈ।
ਤੁਹਾਡੇ ਲਈ? ਅੱਛਾ, ਮਤਲਬ ਇੱਥੇ ਡਿੱਗਦੇ ਡੁੱਗਦੇ ਵੀ ਹਨ ਲੋਕੀ?
ਹਾਂ, ਡਿੱਗਦੇ ਦਾ ਕਹਿੰਦਾ ਉਹ ਤਾਂ ਬਹੁਤ ਜ਼ਿਆਦਾ ਵਾਰੀ ਹੁੰਦਾ ਰਹਿੰਦਾ ਨਾ, ਬਹੁਤ ਜ਼ਿਆਦਾ ਵਾਰੀ ਹੁੰਦਾ।
ਅੱਛਾ।
ਹਾਂ, ਉਹ ਤਾਂ ਬਹੁਤ ਜ਼ਿਆਦਾ।
ਤੇ ਤੁਹਾਨੂੰ ਵੀ ਪੱਥਰ ਜਿਹੜਾ ਹੈ ਡਿੱਗ ਕੇ
ਬਹੁਤ ਬਹੁਤ ਜ਼ਿਆਦਾ ਪਰੇਸ਼ਾਨੀ ਹੁੰਦੀ ਹੈ। ਕਈ ਵਾਰੀ ਲੱਗਦੇ ਨੇ ਪੱਥਰਾਂ ਨੇ, ਕਈ ਵਾਰੀ ਨਾਲ ਵੀ ਨਿਕਲ ਜਾਂਦਾ, ਕਈ ਵਾਰੀ ਵੱਜਦੇ ਨਾਲ। ਬਹੁਤ ਜ਼ਿਆਦਾ ਵਾਰੀ ਆ। ਤੇ ਇਸ ਕਰਕੇ ਇਹ ਚੀਜ਼ ਹੈ ਕਿ ਔਰ ਇਸ ਦਾ ਨਿਕਾਸ ਕੋਈ ਨਹੀਂ ਹੈ। ਸਭ ਚੀਜ਼ ਅਸਲ ਬਣਾਉਂਦੇ ਵੀ ਆਣਾ ਰੋਡ, ਨਿਕਾਸ ਕੋਈ ਨਹੀਂ ਇਹਦਾ। ਪਾਣੀ ਸਾਰਾ ਰੋਡ 'ਚ ਹੀ ਰਹਿੰਦਾ।
ਪਾਣੀ ਦਾ ਨਿਕਾਸ ਕੋਈ ਨਹੀਂ ਹੈ, ਪਾਣੀ ਸਾਰਾ ਇੱਥੇ ਹੀ ਖੜਾ ਹੁੰਦਾ।
ਪਾਣੀ ਦਾ ਨਿਕਾਸ ਕੋਈ ਨਹੀਂ, ਸਾਰਾ ਇਕੱਠਾ ਹੁੰਦਾ ਪਾਣੀ ਡਾਊਨ ਚ ਆ ਕੇ। ਰੋਡ ਡਾਊਨ ਆ, ਸਾਈਡਾਂ ਉੱਚੀਆਂ।
ਤਾਂ ਤੁਸੀਂ ਦੇਖ ਰਹੇ ਹੋ ਕਿ ਇਸ ਵੇਲੇ ਇੱਕ ਐਂਬੂਲੈਂਸ ਵੀ ਜਾ ਰਹੀ ਹੈ ਔਰ ਐਂਬੂਲੈਂਸ ਕਿਤਨੀ ਸਲੋ ਹੋ ਕੇ ਨਿਕਲ ਰਹੀ ਹੈ ਔਰ ਸ਼ਾਇਦ ਇਹ ਖਾਲੀ ਐਂਬੂਲੈਂਸ ਹੈ। ਔਰ ਅਗਰ ਖੁਦਾ ਨਾ ਖਾਸਤਾ ਇਸ ਦੇ ਵਿੱਚ ਕੋਈ ਮਰੀਜ਼ ਹੋਵੇ ਜਿਸਨੇ ਬਹੁਤ ਛੇਤੀ ਪਹੁੰਚਣਾ ਹੋਵੇ ਆਪਣੇ ਹਸਪੀਟਲ ਦੇ ਵਿੱਚ, ਬਹੁਤ ਛੇਤੀ ਪਹੁੰਚਣਾ ਹੋਵੇ, ਤੇ ਉਹ ਮਰੀਜ਼ ਕਿਆ ਸਾਬਤ ਸੂਰਤ ਉੱਥੇ ਪਹੁੰਚ ਸਕੇਗਾ? ਇਹ ਇੱਕ ਬਹੁਤ ਵੱਡਾ ਸਵਾਲ ਹੈ। ਤੋ ਖਜੂਰੀਆ ਸਾਹਿਬ ਨਾਲ ਇੱਕ ਵਾਰ ਫਿਰ ਗੱਲਬਾਤ ਕਰਦੇ ਹਾਂ ਤੇ ਇਸ ਸਾਰੀ ਗੱਲਬਾਤ ਨੂੰ ਇੱਥੇ ਸੰਕੋਚਦੇ ਹਾਂ। ਖਜੂਰੀਆ ਸਾਹਿਬ, ਹੁਣ ਆਖਰ ਕੀ ਡਿਮਾਂਡ ਕਰਦੇ ਹੋ ਤੇ ਕਿਸ ਤਰ੍ਹਾਂ ਦੀ ਹੁਣ ਤੁਸੀਂ ਚਾਹੁੰਦੇ ਹੋ ਕਿ ਸੜਕ ਬਣੇ ਜਾਂ ਕੀ ਹਾਲਾਤ ਨੇ ਇਸ ਇਲਾਕੇ ਦੇ ਪੂਰੇ ਇਸ ਸੜਕ ਦੇ?
ਦੇਖੋ, ਇਮੀਡੀਏਟਲੀ ਜਿਹੜੀ ਰਿਕੁਆਇਰਮੈਂਟ ਇਹ ਹੈ ਕਿ ਜਿਸਲੇ ਤੁਸੀਂ ਮੀਡੀਆ ਦੇ ਲੋਕ ਇਹੋ ਜਿਹੀਆਂ ਗੱਲਾਂ ਉਠਾਉਂਦੇ ਹੋ, ਕਿਉਂਕਿ ਜਿਹੜਾ ਅਲਟਰਨੇਟਿਵ ਮੀਡੀਆ ਹੈ ਉਹੀ ਗੱਲ ਕਰਦਾ ਹੈ, ਬਾਕੀ ਜਿਹੜਾ ਨੈਸ਼ਨਲ ਮੀਡੀਆ ਹੈ ਉਹ ਤਾਂ ਸਿਰਫ ਔਰ ਸਿਰਫ ਸਰਕਾਰ ਦੇ ਪ੍ਰਚਾਰ ਹੀ ਕਰਨ ਡਿਆ ਹੈ। ਔਰ ਅਲਟਰਨੇਟਿਵ ਮੀਡੀਆ ਦਾ ਇੱਕ ਬੜਾ ਵੱਡਾ ਰੋਲ ਹੈ ਕਿ ਜਿਹੜੇ ਸਮਾਜਿਕ ਮੁੱਦੇ ਨੇ, ਜਿਹੜੀ ਗਰਾਊਂਡ ਰਿਪੋਰਟ ਹੈ, ਉਹ ਲੋਕਾਂ ਤੱਕ ਔਰ ਇਸ ਸਟੇਟ ਐਡਮਿਨਿਸਟ੍ਰੇਸ਼ਨ, ਯੂਟੀ ਐਡਮਿਨਿਸਟ੍ਰੇਸ਼ਨ ਤੱਕ ਇਹ ਪਹੁੰਚਾਏ। ਤੇ ਮੈਂ ਇਹੋ ਚਾਹਾਂਗਾ ਕਿ ਤੁਹਾਡੇ ਮੀਡੀਆ ਦੇ ਰਾਹੀਂ ਹੀ ਸਹੀ, ਇਹ ਜਿਹੜੀ ਕੁੰਭਕਰਨੀ ਨੀਂਦ 'ਚ ਇਹ ਜੰਮੂ ਕਸ਼ਮੀਰ ਯੂਟੀ ਐਡਮਿਨਿਸਟ੍ਰੇਸ਼ਨ ਸੋਈ ਹੋਈ ਹੈ, ਠੀਕ ਹੈ, ਉਹ ਜਾਗੇ ਤੇ ਕੋਈ, ਕਿਉਂਕਿ ਅੱਜ ਸਾਇੰਟੀਫਿਕ ਯੁੱਗ ਹੈ, ਸਾਇੰਟੀਫਿਕ ਯੁੱਗ 'ਚ ਕੋਈ ਐਸੀ ਗੱਲ ਨਹੀਂ ਹੈ ਕਿ ਬਰਸਾਤਾਂ ਲੱਗੀਆਂ ਤੇ ਰੋਡ ਰਿਪੇਅਰ ਨਹੀਂ ਹੋ ਸਕਦੀ। ਜੇ ਤੁਸੀਂ ਬਰਸਾਤਾਂ ਤੋਂ ਪਹਿਲੇ ਨਹੀਂ ਜਾਗੇ ਤੇ ਜਿਸਲੇ ਜਾਗੇ ਉਸਲੇ ਸਵੇਰਾ, ਜਿਸਲੇ ਜਾਗੇ ਉਸਲੇ ਸਵੇਰਾ, ਹੁਣ ਤੇ ਸਵੇਰਾ ਹੋ ਗਿਆ। ਉਹ ਬੜਾ ਸਾਇੰਟੀਫਿਕ ਯੁੱਗ ਹੈ। ਇਸ ਰੋਡ ਨੂੰ ਜਲਦੀ ਜਲਦੀ ਬਰਸਾਤਾਂ ਦੇ ਵਿੱਚ ਹੀ ਰਿਪੇਅਰ ਕੀਤਾ ਜਾ ਸਕਦਾ ਹੈ, ਅਗਰ ਤੁਸੀਂ ਇੱਛਾ ਹੋਏ ਤੁਹਾਡੀ, ਅਗਰ ਵਿਲਿੰਗ ਪਾਵਰ ਹੋਏ, ਅਗਰ ਪੋਲੀਟੀਕਲ will ਹੋਏ ਤੁਹਾਡੀ, ਐਡਮਿਨਿਸਟ੍ਰੇਟਿਵ will ਹੋਏ, ਤੇ ਕੀਤਾ ਜਾ ਸਕਦਾ ਹੈ। ਬਟ ਕੌਣ ਜਗਾਏ ਇਹਨਾਂ ਨੂੰ?
ਕੌਣ ਜਗਾਏ?
ਕੌਣ ਜਗਾਏ?
ਕੌਣ ਜਗਾਏ? ਤਾਂ ਤੁਸੀਂ ਦੇਖਿਆ ਕਿ ਜਿਵੇਂ ਕਿ ਓਮ ਪ੍ਰਕਾਸ਼ ਖਜੂਰੀਆ ਜੀ ਨੇ ਵੀ ਇਹ ਸਾਰਾ ਮਾਮਲਾ ਤੇ ਚੁੱਕਿਆ ਹੈ। ਉਹ ਅਸੀਂ ਇੱਥੋਂ ਨਿਕਲ ਰਹੇ ਸੀ ਔਰ ਗੱਡੀਆਂ ਦੀਆਂ ਆਵਾਜ਼ਾਂ ਵੀ ਤੁਸੀਂ ਸੁਣ ਰਹੇ ਹੋ ਕਿ ਕਿੰਨੇ ਜੰਪਾਂ ਦੇ ਵਿੱਚੋਂ ਇੱਥੋਂ ਨਿਕਲ ਕੇ ਜਾ ਰਹੀਆਂ ਨੇ। ਤਾਂ ਖਜੂਰੀਆ ਸਾਹਿਬ, ਫਿਰ ਅਸੀਂ ਵੀ ਉਮੀਦ ਕਰਾਂਗੇ ਕਿ ਅਗਰ ਇਹ ਵੀਡੀਓ ਸਰਕਾਰ ਦੇ ਕਰਿੰਦਿਆਂ ਤੱਕ, ਸਰਕਾਰੀ ਅਫਸਰਾਂ ਤੱਕ, ਐਡਮਿਨਿਸਟ੍ਰੇਟਰਸ ਜਿੰਨੇ ਵੀ ਹੈਗੇ ਆ ਇਸ ਇਲਾਕੇ ਦੇ ਉਹਨਾਂ ਤੱਕ, ਜਾਂ ਫਿਰ ਜਿਹੜੇ ਵੱਡੇ ਅਹੁਦਿਆਂ ਦੇ ਉੱਤੇ ਬੈਠੇ ਹੋਏ ਮਿਨਿਸਟਰ ਨੇ, ਜਿਨ੍ਹਾਂ ਦਾ ਕੰਮ ਹੈ ਇਹਨਾਂ ਸੜਕਾਂ ਨੂੰ ਠੀਕ ਕਰਨਾ, ਉਹਨਾਂ ਤੱਕ ਇਹ ਵੀਡੀਓ ਅਗਰ ਪਹੁੰਚ ਕਰਦੀ ਹੈ ਤਾਂ ਉਹ ਜ਼ਰੂਰ ਇਸ ਗੱਲ ਦੇ ਉੱਤੇ ਗੌਰ ਕਰਨ, ਤਾਂ ਕਿ ਇਸ ਤਰ੍ਹਾਂ ਦੀ ਸੜਕ ਜਿਹੜੀ ਕਿ ਤੁਹਾਨੂੰ ਨਾਲ ਦੇ ਨਾਲ ਅਸੀਂ ਤਸਵੀਰਾਂ ਵੀ ਦਿਖਾਈਆਂ, RS Pura ਦੀ ਸੜਕ ਜਿਹੜੀ ਹੈ Satwari ਤੋਂ ਲੈ ਕਰਕੇ RS Pura ਤੱਕ, ਜਿਹਦੇ ਵਿੱਚ ਸਿਰਫ ਏਅਰਪੋਰਟ ਤੱਕ ਸੜਕ ਮੱਖਣ ਮਲਾਈ ਵਰਗੀ ਹੈ, ਲੇਕਿਨ ਅੱਗੇ ਦੀ ਜਿਹੜੀ ਸੜਕ ਹੈ ਉਹ ਬਹੁਤ ਹੀ ਝੂਟੇ ਦਵਾਉਣ ਵਾਲੀ ਸੜਕ ਹੈ, ਉਹ ਜੰਪ ਦਵਾਉਣ ਵਾਲੀ ਸੜਕ ਹੈ। ਜਿਸ ਕਿਸੇ ਨੇ ਵੀ ਕੋਈ ਲੱਸੀ ਲੁੱਸੀ ਬਣਾਉਣੀ ਹੋਵੇ ਤਾਂ ਉਹ ਆਪਣੀ ਗੱਡੀ ਦੇ ਵਿੱਚ ਸਿਰਫ ਦਹੀਂ ਤੇ ਪਾਣੀ ਮਿਕਸ ਕਰਕੇ ਰੱਖ ਦੇਵੇ, Satwari ਤੋਂ ਚੱਲੇ, ਆਪਣਾ ਏਅਰਪੋਰਟ ਤੋਂ ਚੱਲੇ ਤੇ ਮੀਰਾ ਸਾਹਿਬ ਤੱਕ ਲੱਸੀ ਬਣ ਕੇ ਤਿਆਰ ਹੋ ਜਾਏਗੀ। ਤੇ ਬਰਫ਼ ਲੈ ਕੇ ਪਾਓ, ਲੱਸੀ ਪੀਓ ਤੇ ਨਾਲ ਹੀ ਇਹਨਾਂ ਮਿਨਿਸਟਰਾਂ ਨੂੰ ਵੀ ਪਿਲਾਓ ਜਿਨ੍ਹਾਂ ਨੇ ਅੱਜ ਤੱਕ ਇਹ ਸੜਕ ਨਹੀਂ ਬਣਾਈ। ਹੋ ਸਕਦਾ ਉਹਨਾਂ ਦਾ ਦਿਮਾਗ ਠੰਡਾ ਹੋਵੇ ਔਰ ਇਸ ਸੜਕ ਦੇ ਵੱਲ ਜਿਹੜਾ ਹੈ ਉਹ ਪੂਰਾ ਪੂਰਾ ਧਿਆਨ ਦਿਵਾਉਣ। ਦੇਖਦੇ ਰਹੋ AAPSI SAANJH TV, ਇਸ ਤਰ੍ਹਾਂ ਦੇ ਹੋਰ ਵੀ ਮੁੱਦੇ ਤੁਹਾਡੇ ਤੱਕ ਲੈ ਕੇ ਆਉਂਦੇ ਰਹਾਂਗੇ। ਤਦ ਤੱਕ ਦੇ ਲਈ ਦਿਓ ਜੀ ਇਜਾਜ਼ਤ, ਧੰਨਵਾਦ ਜੀ।